ਬਹੁਤ ਹੀ ਸਾਦੇ ਤਰੀਕੇ ਦੇ ਨਾਲ ਤੇ ਘਰ ਦੇ ਬੇਸਿਕ ਜਿਹੇ ਸਮਾਨ ਤੋਂ ਬਣੇ ਇਹ ਬਹੁਤ ਹੀ ਚਟਪਟੇ ਜਿਹੇ ਸਨੈਕਸ, ਤੇ ਜਿਨ੍ਹਾਂ ਦਾ ਸਵਾਦ ਬਹੁਤ ਹੀ ਜ਼ਿਆਦਾ ਵਧੀਆ ਤੇ ਤਿੱਖਾ ਹੈ, ਤੇ ਇਹ ਇੰਨੇ ਜ਼ਿਆਦਾ ਕ੍ਰਿਸਪੀ ਬਣਦੇ ਆ, ਜਦੋਂ ਤੁਸੀਂ ਬਣਾਓਗੇ ਤਾਂ ਹੈਰਾਨ ਰਹਿ ਜਾਓਗੇ। ਹੁੰਦਾ ਕੀ ਹੈ, ਸ਼ਾਮ ਨੂੰ ਜਦੋਂ ਬੱਚੇ ਘਰ ਆਉਂਦੇ ਆ ਤਾਂ ਕੁਛ ਨਾ ਕੁਛ ਖਾਣ ਨੂੰ ਜ਼ਰੂਰ ਚਾਹੀਦਾ, ਤੇ ਪਰ ਉਹ ਵੀ ਚਟਪਟਾ, ਕਿਉਂਕਿ ਛੇਤੀ ਛੇਤੀ ਇਹਨਾਂ ਨੂੰ ਕੋਈ ਚੀਜ਼ ਵੀ ਪਸੰਦ ਨਹੀਂ ਆਉਂਦੀ। ਜਦੋਂ ਹੀ ਸੁਖਮ ਘਰ ਆਇਆ ਤੇ ਟਾਈਮ ਕਾਫੀ ਹੋ ਚੁੱਕਿਆ ਸੀ, ਤੇ ਫਿਰ ਮੈਂ ਇਹਦੇ ਲਈ ਸਨੈਕਸ ਬਣਾਉਣੇ ਸ਼ੁਰੂ ਕੀਤੇ, ਤਾਂ ਆਪਾਂ ਸਭ ਤੋਂ ਆਸਾਨ ਤਰੀਕਾ ਵਰਤਿਆ। ਇਹਦੇ ਲਈ ਲਏ ਜੀ ਆਪਾਂ ਦੋ ਆਲੂ ਤੇ ਉਹਨੂੰ ਆਪਾਂ ਗ੍ਰੇਟਰ ਨਾਲ ਗ੍ਰੇਟ ਕਰ ਲਿਆ ਤੇ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਧੋ ਲਿਆ। ਇਹ ਤੁਸੀਂ ਇੱਕ ਦੋ ਵਾਰ ਧੋ ਲੈਣੇ ਆ ਮਲ ਮਲ ਕੇ, ਕਿਉਂਕਿ ਜਿਹੜੀਆਂ ਇੱਥੇ ਨਿੱਕੀਆਂ ਨਿੱਕੀਆਂ ਜਿਹੀਆਂ ਇੱਕ ਦੋ ਟ੍ਰਿਕਸ ਹੈ, ਉਹਨਾਂ ਦਾ ਤੁਸੀਂ ਧਿਆਨ ਰੱਖਣਾ, ਕਿਉਂਕਿ ਉਹਨਾਂ ਨਾਲ ਹੀ ਇਹ ਬਹੁਤ ਵਧੀਆ ਬਣਦੇ ਆ। ਜਦੋਂ ਇਹਨਾਂ ਨੂੰ ਆਪਾਂ ਧੋ ਕੇ ਨਿਚੋੜ ਲਿਆ, ਫਿਰ ਇਹਦੇ ਵਿੱਚ ਆਪਾਂ ਅੱਧਾ ਚਮਚ ਨਮਕ ਦਾ ਲਗਾ ਕੇ ਦਸ ਪੰਦਰਾਂ ਮਿੰਟਾਂ ਦੇ ਲਈ ਇੱਕ ਸਾਈਡ ਤੇ ਰੱਖ ਦਾਂਗੇ, ਤੇ ਇਹਦੇ ਲਈ ਤੁਸੀਂ ਬਾਕੀ ਸਾਰਾ ਸਮਾਨ ਤਿਆਰ ਕਰ ਲਿਓ। ਬਹੁਤ ਹੀ ਘੱਟ ਸਮਾਨ ਦੇ ਵਿੱਚ, ਇਹਦੇ ਲਈ ਜ਼ਿਆਦਾ ਸਮਾਨ ਤੁਹਾਨੂੰ ਤਿਆਰ ਵੀ ਨਹੀਂ ਕਰਨਾ ਪੈਣਾ, ਸਿੰਪਲ ਜਿਹੀਆਂ ਚੀਜ਼ਾਂ ਵਰਤਣੀਆਂ ਹੈਗੀਆਂ। ਜਦੋਂ ਤੁਸੀਂ ਇਹਨੂੰ ਨਮਕ ਲਗਾ ਕੇ ਰੱਖ ਦੋਗੇ ਤੇ ਦਸ ਪੰਦਰਾਂ ਮਿੰਟਾਂ ਬਾਅਦ ਹੀ ਇਹਦੇ ਹੋਰ ਪਾਣੀ ਨਿਕਲ ਆਊਗਾ ਇਹਦੇ ਵਿੱਚੋਂ ਸਾਰਾ, ਤੇ ਫਿਰ ਤੁਸੀਂ ਇਹਨੂੰ ਇੱਕ ਦੋ ਵਾਰੀ ਸਾਫ਼ ਪਾਣੀ ਨਾਲ ਨਿਚੋੜ ਲੈਣਾ। ਇੱਥੇ ਇੰਨੀਆਂ ਕੁ ਗੱਲਾਂ ਦਾ ਤੁਸੀਂ ਜ਼ਰੂਰ ਧਿਆਨ ਰੱਖਣਾ। ਜਦੋਂ ਆਪਾਂ ਇਹਨੂੰ ਬਿਲਕੁਲ ਨਿਚੋੜ ਲਿਆ, ਦੇਖੋ ਸਾਫ਼ ਕਰ ਲਿਆ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਹਰੀ ਮਿਰਚ ਬਰੀਕ ਕੱਟ ਕੇ ਤੇ ਆਪਾਂ ਥੋੜ੍ਹੀ ਜਿਹੀ ਚਿੱਲੀ ਫਲੈਕਸ ਪਾਈ ਹੈ, ਤੇ ਇਹ ਤੁਸੀਂ ਸੁੱਕੀ ਮਿਰਚ ਕੁੱਟ ਵੀ ਸਕਦੇ ਹੋ ਜੇ ਤੁਹਾਡੇ ਕੋਲ ਐਟ ਏ ਟਾਈਮ ਨਾ ਹੋਵੇ। ਤੇ ਥੋੜ੍ਹਾ ਜਿਹਾ ਆਪਾਂ ਅਦਰਕ ਲਸਣ ਦਾ ਪੇਸਟ ਉਹ ਵੀ ਇਹਦੇ ਵਿੱਚ ਕੁੱਟ ਕੇ ਪਾਇਆ, ਪਰ ਅਦਰਕ ਲਸਣ ਉਹੀ ਪਾਇਓ ਜਿਨ੍ਹਾਂ ਨੂੰ ਪਸੰਦ ਹੋਵੇ। ਫਿਰ ਇਹਦੇ ਵਿੱਚ ਚਾਰ ਚਮਚ ਪਾਵਾਂਗੇ ਆਪਾਂ ਅਰਾਰੋਟ ਦੇ, ਜਿਨ੍ਹਾਂ ਨੂੰ ਇਹ ਨਾ ਪਸੰਦ ਹੋਵੇ ਉਹ ਦੋ ਚਮਚ ਪਾ ਲਿਓ, ਦੋ ਚਮਚ ਤੁਸੀਂ ਚਾਵਲਾਂ ਦਾ ਆਟਾ ਪਾ ਲਿਓ, ਪਰ ਇਹ ਪਾਉਣਾ ਜ਼ਰੂਰ ਪਊਗਾ ਕਿਉਂਕਿ ਇਹਦੇ ਨਾਲ ਬਾਈਂਡਿੰਗ ਬਹੁਤ ਵਧੀਆ ਹੋਊਗੀ। ਫਿਰ ਇਹਦੇ ਵਿੱਚ ਆਪਾਂ ਪਾਇਆ ਜੀ ਥੋੜ੍ਹਾ ਜਿਹਾ ਨਮਕ, ਕਾਲਾ ਨਮਕ ਤੇ ਕਾਲੀ ਮਿਰਚ ਤੇ ਥੋੜ੍ਹਾ ਜਿਹਾ ਚਾਟ ਮਸਾਲਾ। ਇਹ ਤਿੰਨ ਚੀਜ਼ਾਂ ਤੁਸੀਂ ਜ਼ਰੂਰ ਪਾਉਣੀਆਂ ਹੈਗੀਆਂ। ਤੇ ਉਸ ਤੋਂ ਬਾਅਦ ਜੀ ਇਹਦੇ ਲਈ ਜ਼ਰੂਰੀ ਹੈ ਜਿਹੜੀ ਆਪਾਂ ਪਾਵਾਂਗੇ ਰੰਗ ਵਾਲੀ ਮਿਰਚ ਤੇ ਥੋੜ੍ਹੀ ਜਿਹੀ ਬਿਲਕੁਲ ਹਲਦੀ। ਇਹ ਸਾਰੀਆਂ ਚੀਜ਼ਾਂ ਤੁਸੀਂ ਪਾ ਕੇ ਇਹਨੂੰ ਮਿਕਸ ਕਰ ਲੈਣਾ ਹੈਗਾ। ਸਨੈਕਸ ਬਹੁਤ ਤਰ੍ਹਾਂ ਦੇ ਤੁਸੀਂ ਬਣਾਉਣੇ ਹੋ, ਪਰ ਇੱਕ ਵਾਰੀ ਤੁਸੀਂ ਇਹ ਸਿੰਪਲ ਜਿਹਾ ਤਰੀਕਾ ਤੇ ਸਿੰਪਲ ਜਿਹੇ ਸਮਾਨ ਨਾਲ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਇਹ ਟੇਸਟੀ ਤੇ ਕ੍ਰਿਸਪੀ ਬਣਦੇ ਤੇ ਬਹੁਤ ਘੱਟ ਟਾਈਮ ਦੇ ਵਿੱਚ ਬਣਦੇ ਹੈਗੇ। ਉਸ ਤੋਂ ਬਾਅਦ ਜੀ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੁਸੀਂ ਇਹਨੂੰ ਐਸੇ ਤਰ੍ਹਾਂ ਵੀ ਬਣਾ ਸਕਦੇ ਹੋ। ਤੇ ਆਪਣੇ ਕੋਲੇ ਪਿਆ ਸੀ ਜੀ ਇੱਕ ਬ੍ਰੈਡ, ਉਹ ਪੈਕੇਟ ਵਿੱਚ ਪਿਆ ਸੀ ਤੇ ਮੈਨੂੰ ਲੱਗਿਆ ਵੀ ਇੱਕ ਵੇਸਟ ਹੀ ਜਾਊਗਾ, ਤਾਂ ਆਪਾਂ ਕੀ ਕੀਤਾ, ਉਹਨੂੰ ਵੀ ਇਹਦੇ ਵਿੱਚ ਚੂਰਾ ਕਰਕੇ ਪਾ ਲਿਆ। ਤੁਸੀਂ ਜੇ ਨਾ ਹੋਵੇ ਤਾਂ ਕੋਈ ਇਹਦੀ ਜ਼ਰੂਰਤ ਨਹੀਂ। ਤੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਇਹਨੂੰ। ਫਿਰ ਆਪਾਂ ਇਹਦੇ ਛੋਟੇ ਛੋਟੇ ਜਿਹੇ ਪੇੜੇ ਜਿਹੇ ਬਣਾ ਲਾਂਗੇ ਤੇ ਇਹ ਜ਼ਿਆਦਾ ਤੁਸੀਂ ਵੱਡੇ ਨਾ ਕਰਿਓ, ਕਿਉਂਕਿ ਫਰਾਈ ਕਰਨ ਵਿੱਚ ਮੁਸ਼ਕਲ ਆਊਗੀ, ਫਿਰ ਅੰਦਰੋਂ ਕਈ ਵਾਰੀ ਕੱਚੇ ਰਹਿ ਜਾਂਦੇ ਆ। ਤੇ ਨਾਲੇ ਛੋਟੇ ਛੋਟੇ ਸੋਹਣੇ ਵੀ ਬਣੇ ਹੋਏ ਬਹੁਤ ਜ਼ਿਆਦਾ ਲੱਗਦੇ ਹੈਗੇ। ਤੇ ਇਹਨੂੰ ਤੁਸੀਂ ਦੇਖੋ ਹਿਸਾਬ ਜੇ ਨਾਲ ਬਣਾ ਲੈਣੇ ਹੈਗੇ, ਜਿਵੇਂ ਹੀ ਇਹ ਆਪਾਂ ਬਣਾਏ ਆ ਤੇ ਬਹੁਤ ਛੇਤੀ ਫਿਰ ਬਣ ਜਾਂਦੇ ਹੈਗੇ। ਦੇਖੋ ਇਸ ਤਰੀਕੇ ਨਾਲ ਆਪਾਂ ਇਹ ਸਾਰੇ ਤਿਆਰ ਕਰ ਲਏ। ਤੇ ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਫੋਲੋ ਤੇ YouTube ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਮੈਨੂੰ ਦੱਸਿਓ ਤੁਸੀਂ ਕਿੱਥੋਂ ਕਿੱਥੋਂ ਵੀਡੀਓ ਦੇਖਦੇ ਹੋ ਤੇ ਵੀਡੀਓ ਤੁਹਾਨੂੰ ਕਿਹੋ ਜਿਹੀਆਂ ਲੱਗਦੀਆਂ ਨੇ। ਫਿਰ ਆਪਾਂ ਜੀ ਕੜਾਈ ਵਿੱਚ ਰੱਖਿਆ ਸੀ ਤੇਲ ਗਰਮ, ਪਰ ਇਹਨੂੰ ਆਪਾਂ ਜ਼ਿਆਦਾ ਫੁੱਲ ਗਰਮ ਨਹੀਂ ਕਰਨਾ, ਥੋੜ੍ਹਾ ਜਿਹਾ ਘੱਟ ਰੱਖਣਾ। ਉਸ ਤੋਂ ਬਾਅਦ ਜੀ ਆਪਾਂ ਇੱਕ ਇੱਕ ਕਰਕੇ ਜਿਹੜੇ ਆਪਣੇ ਤਿਆਰ ਕੀਤੇ ਸਾਰੇ ਗੋਲ ਗੋਲ ਜਿਹੇ ਸਨੈਕਸ ਸੀਗੇ ਉਹ ਆਪਾਂ ਇਹਦੇ ਵਿੱਚ ਪਾ ਦਾਂਗੇ ਤੇ ਇਹਨੂੰ ਆਪਾਂ ਦੋ ਤਿੰਨ ਮਿੰਟ ਲਈ ਬਿਲਕੁਲ ਨਹੀਂ ਹਿਲਾਵਾਂਗੇ, ਕਿਉਂਕਿ ਆਪਣੀ ਫਲੇਮ ਹੈ ਜਿਹੜੀ ਉਹ ਮੀਡੀਅਮ ਤੇ ਹੈ ਤੇ ਇਹਦੇ ਤੇ ਆਪਾਂ ਨੂੰ ਜਲਨ ਵਗੈਰਾ ਦਾ ਕੋਈ ਡਰ ਨਹੀਂ, ਆਪਣਾ ਤੇਲ ਵੀ ਜ਼ਿਆਦਾ ਗਰਮ ਨਹੀਂ, ਤੇ ਇਸ ਕਰਕੇ ਇਹਨੂੰ ਦੋ ਤੋਂ ਤਿੰਨ ਮਿੰਟ ਇਸੇ ਤਰੀਕੇ ਨਾਲ ਪਏ ਰਹਿਣ ਦਿਓ। ਤੇ ਇੱਕ ਚਮਚ ਨਾਲ ਤੁਸੀਂ ਥੋੜ੍ਹਾ ਜਿਹਾ ਤੇਲ ਹੈ ਜਿਹੜਾ ਇਹਨਾਂ ਦੇ ਉੱਪਰ ਪਾ ਦਿਓ, ਜਿਹੜੇ ਕਿ ਕੜਾਈ ਤੋਂ ਐਂ ਲੱਗ ਰਿਹਾ ਹੋਵੇ ਆਪਾਂ ਨੂੰ ਵੀ ਤੇਲ ਤੋਂ ਬਾਹਰ ਨੇ। ਤੇ ਇਸ ਤਰੀਕੇ ਨਾਲ, ਕਿਉਂਕਿ ਜੇ ਇੱਕਦਮ ਹੀ ਤੁਸੀਂ ਇਹਨੂੰ ਹਿਲਾਓਗੇ ਤਾਂ ਇਹ ਕਈ ਵਾਰੀ ਕੜਾਈ ਦੇ ਨਾਲ ਨੀਚੇ ਥੋੜ੍ਹੇ ਜਿਹੇ ਚਿਪੇ ਪਏ ਹੁੰਦੇ ਆ ਤੇ ਜਿਹੜੇ ਨਾਲ ਇਹ ਖਰਾਬ ਹੋ ਜਾਣਗੇ। ਉਸ ਤੋਂ ਬਾਅਦ ਜੀ ਦੇਖੋ ਸਮਾਂ ਬੀਤਦਾ ਗਿਆ ਤੇ ਦੋ ਢਾਈ ਮਿੰਟਾਂ ਬਾਅਦ ਜਦੋਂ ਹੀ ਆਪਾਂ ਇਹਨਾਂ ਨੂੰ ਹਿਲਾਇਆ ਤੇ ਆਪਣੇ ਆਪ ਹੀ ਦੇਖੋ ਇਹ ਸਾਰੇ ਵਿੱਚ ਖਿੱਲਰ ਜੇ ਗਏ। ਉਸ ਤੋਂ ਬਾਅਦ ਜੀ ਇਹਨੂੰ ਆਪਾਂ ਹਿਲਾਉਂਦੇ ਰਵਾਂਗੇ। ਛੇ ਤੋਂ ਸੱਤ ਮਿੰਟਾਂ ਵਿੱਚ ਇਹ ਮੀਡੀਅਮ ਫਲੇਮ ਤੇ ਬਣ ਕੇ ਬਹੁਤ ਹੀ ਵਧੀਆ ਟੇਸਟੀ ਜੇ ਤਿਆਰ ਹੋ ਜਾਂਦੇ ਹੈਗੇ ਤੇ ਬਹੁਤ ਘੱਟ ਸਮਾਂ ਲੱਗਦਾ। ਦੇਖੋ ਆਪਾਂ ਇਹਨੂੰ ਹੌਲੀ ਹੌਲੀ ਇਸੇ ਤਰੀਕੇ ਨਾਲ ਹੀ ਹਿਲਾਉਂਦੇ ਰਵਾਂਗੇ। ਕਲਰ ਵਗੈਰਾ ਇਹਨਾਂ ਦਾ ਕਿੰਨਾ ਸੋਹਣਾ ਆਇਆ, ਦੇਖੋ ਗੋਲਡ ਜੇ ਬਿਲਕੁਲ ਇਹ ਹੋ ਚੁੱਕੇ ਨੇ। ਹੁਣੇ ਹੋ ਗਏ ਜੀ ਤਿਆਰ ਤੇ ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਬਾਹਰ ਕੱਢ ਲਾਂਗੇ। ਇੱਕ ਵਾਰ ਦੇ ਵਿੱਚ ਹੀ ਇਹ ਕਾਫੀ ਸਾਰੀ ਪੈ ਜਾਂਦੇ ਆ। ਆਪਾਂ ਜਿੰਨੇ ਵੀ ਬਣਾਏ ਸੀ ਇੱਕੋ ਵਾਰੀ ਦੇ ਵਿੱਚ ਹੀ ਕੱਢ ਲਏ। ਉਸ ਤੋਂ ਬਾਅਦ ਆਪਾਂ ਜੀ ਗੈਸ ਨੂੰ ਕਰਾਂਗੇ ਬੰਦ ਤੇ ਤੁਹਾਨੂੰ ਆਪਾਂ ਦਿਖਾਵਾਂਗੇ ਵੀ ਇਹ ਕਿੰਨੇ ਜ਼ਿਆਦਾ ਕ੍ਰਿਸਪੀ ਬਣੇ ਆ ਤੇ ਬਿਲਕੁਲ ਥੋੜੇ ਜਿਹੇ ਸਮਾਨ ਵਿੱਚ। ਸਮਾਨ ਵੀ ਕੀ, ਆਪਾਂ ਸਿਰਫ ਦੋ ਆਲੂ ਹੀ ਲਏ ਸੀ। ਹੁਣ ਇਹਨੂੰ ਤੁਸੀਂ ਚਾਹੇ ਗ੍ਰੀਨ ਸੌਸ ਨਾਲ ਖਾਓ, ਚਾਹੇ ਰੈੱਡ ਸੌਸ ਨਾਲ ਖਾਓ, ਐਨੇ ਜ਼ਿਆਦਾ ਇਹ ਟੇਸਟੀ ਬਣਦੇ ਆ। ਜਦੋਂ ਵੀ ਤੁਹਾਡਾ ਚਟਪਟਾ ਜਿਹਾ ਕੁਛ ਖਾਣ ਨੂੰ ਦਿਲ ਕਰੇ ਤਾਂ ਬਹੁਤ ਜਲਦੀ ਵਿੱਚ ਇਹ ਰੈਸਿਪੀ ਹੈ ਜਿਹੜੀ ਬਣ ਕੇ ਤਿਆਰ ਹੋ ਜਾਂਦੀ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।